ਕੋਈ ਨਹੀਂ।
ਉੱਠ ਮੇਰਾ ਭਰਾ ਨਹੀਂ ਉੱਠ।
ਪਤਾ ਨਹੀਂ ਮੇਰਾ ਕੀ ਯਾਰ, ਕੋਈ ਨਹੀਂ।
ਓਏ ਉੱਠ।
ਉਹ ਨਹੀਂ ਜਾਂਦੇ।
ਫੇਰ ਅਸੀਂ ਕਰ ਲੈਣਾ ਖੜਾ ਇਹ ਤਾਂ ਨਹੀਂ
ਇੱਥੇ ਬੈਠੇ ਆ।
ਉਹ ਸਾਹਮਣੇ ਕੋਠੀ ਡਿੱਗ ਗਈ ਵੀਰ ਦੀ ਤੇ ਇਕੱਲਾ ਹੀ ਬੈਠਾ ਰੋ ਰਿਹਾ ਵਿਚਾਰਾ, ਇੱਥੇ ਬੈਠਾ ਰੋ ਰਿਹਾ ਸੀਗਾ। ਤੇ ਉਹ ਕੋਠੀ ਕਰੋੜਾਂ ਰੁਪਏ ਦੀ ਕੋਠੀ ਜਿਹੜੀ ਹੈਗੀ ਆ, ਉਹ ਢਹਿ ਢੇਰੀ ਹੋ ਗਈ ਆ। ਸਾਰੀ ਜ਼ਿੰਦਗੀ ਦੀ ਬਾਈ ਉਹਦੀ ਕਮਾਈ ਮਿੱਟੀ ਹੋ ਗਈ ਆ।
ਇਹ ਇਹ ਅਲਰਟ ਕੀਤਾ ਇਹਨਾਂ ਨੇ।
ਹਾਂਜੀ।
ਮੈਂ ਆਪ ਸੇਵਾ ਕਰਦਾ ਰਿਹਾ, ਬੋਰੀਆਂ ਭਰ ਕੇ ਟਰੈਕਟਰ, ਸਾਰੀ ਰਾਤ ਮੈਂ ਟਰੈਕਟਰ ਘੁਮਾਉਂਦਾ ਰਿਹਾ ਆ ਤੁਸੀਆਂ ਤੇ, ਜਿੱਥੇ ਕੋਈ ਮਾੜਾ ਮੋਟਾ ਆ ਮੁੰਡਿਆਂ ਨਾਲ ਲੈ ਕੇ ਬੋਰੀਆਂ ਨਾਲ ਲਾਉਣੀਆਂ। ਇੰਨਾ ਥੋੜਾ ਪਤਾ ਵੀ ਮੇਰਾ ਹੀ ਘਰ ਢੱਠ ਜਾਣਾ।